Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਗਤ ਕਬੀਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਾਦੀਆਂ ਵਿੱਚ ਠੰਡੇ ਮਿੱਠੇ ਜਲ ਦੀਆਂ ਲਗਾਈਆਂ ਗਈਆਂ ਛਬੀਲਾਂ ਕੱਢੀ ਜਾ ਰਹੀ ਹੈ ਸ਼ੋਭਾ ਯਾਤਰਾ। ਇਹ ਸ਼ੋਭਾ ਯਾਤਰਾ ਪਿੰਡ ਭਗਤਪੁਰਾ ਤੋਂ ਸ਼ੁਰੂ ਹੋ ਕੇ ਕੈਂਪ, ਮੱਲਾ ਧਰਮਪੁਰਾ ਅਤੇ ਪੂਰੇ ਸ਼ਹਿਰ ਚੋਂ ਹੁੰਦੀ ਹੋਈ ਪਿੰਡ ਭਗਤਪੁਰਾ ਵਿੱਚ ਹੀ ਹੋਏਗੀ ਸਮਾਪਤੀ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਅਤੇ ਕਬੀਰ ਮੰਦਰ ਕਮੇਟੀ ਦੇ ਪ੍ਰਧਾਨ ਨਰੇਸ਼ ਕੁਮਾਰ, ਜਸਬੀਰ ਸਿੰਘ, ਕਰਨਦੀਪ ਸਿੰਘ, ਅਨਮੋਲ ਭਗਤ, ਰਾਹੁਲ ਸ਼ਰਮਾ, ਪ੍ਰਦੀਪ, ਜੋਧਪ੍ਰੀਤ ਸਿੰਘ, ਲਖਬੀਰ ਸਿੰਘ, ਜਗੀਰ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰੈਜ਼ੀਡੈਂਟ ਕਾਮਰੇਡ ਗੁਰਮੇਜ ਸਿੰਘ ਨੇ ਦੱਸਿਆ ਕਿ ਭਗਤ ਕਬੀਰ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਸ਼ੋਭਾ ਯਾਤਰਾ ਪਿੰਡ ਭਗਤਪੁਰਾ ਤੋਂ ਆ ਰਹੀ ਹੈ, ਉਸੇ ਸੰਬੰਧ ਵਿੱਚ ਸੰਗਤਾਂ ਲਈ ਛਬੀਲਾਂ ਲਗਾਈਆਂ ਗਈਆਂ ਹਨ। ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਭਗਤ ਕਬੀਰ ਜੀ ਦਾ ਪ੍ਰਕਾਸ਼ ਦਿਹਾੜਾ ਪੂਰੇ ਦੇਸ਼ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਬਲਾਕ ਪ੍ਰੈਜ਼ੀਡੈਂਟ ਗੁਰਮੇਜ ਸਿੰਘ ਨੇ ਆਪਣੀ ਪਾਰਟੀ ਵੱਲੋਂ ਭਗਤ ਕਬੀਰ ਜੀ ਦੇ ਜਨਮ ਦਿਹਾੜੇ ਦੀ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ। ਨਾਲ ਹੀ ਉਹਨਾਂ ਨੌਜਵਾਨਾਂ ਨੂੰ ਕਿਹਾ ਕਿ ਉਹ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਪ੍ਰੇਰਿਤ ਹੋਣ ਅਤੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂ ਜੀ, ਕੁਲਵੀਰ ਸਿੰਘ ਹੈ ਜੀ।
ਅੱਜ ਛਬੀਲ ਲਾਈ ਇਹਦਾ?
ਹਾਂਜੀ, ਸਤਿਗੁਰੂ ਕਬੀਰ ਸਾਹਿਬ ਦੀ ਸ਼ੋਭਾ ਯਾਤਰਾ ਜੀ ਅੱਜ, ਉਹਦੇ ਸਬੰਧ ਵਿੱਚ ਛਬੀਲ ਲਾਈ ਹੈ। ਕੱਲ੍ਹ ਗੁਰਪੁਰਬ ਹੈ ਜੀ। ਪੂਰੀ ਸਾਧ ਸੰਗਤ ਨੂੰ ਸਾਡੇ ਮਹੱਲੇ ਵੱਲੋਂ ਪੂਰੀ ਵਧਾਈਆਂ, ਸ਼ੋਭਾ ਯਾਤਰਾ ਆਉਣ ਵਾਲਿਆਂ ਨੂੰ, ਪੂਰੇ ਇਲਾਕਾ ਨਿਵਾਸੀਆਂ ਨੂੰ ਕਬੀਰ ਸਾਹਿਬ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਕਬੀਰ ਸਾਹਿਬ।
ਦੇਖੋ ਜੀ, ਸੱਚੇ ਇਮਾਨਦਾਰੀ ਨੇਕੀ ਦੀ ਕਮਾਈ ਕਰੋ, ਨਸ਼ਿਆਂ ਦੂਰ ਰਹੋ ਤੇ ਚੰਗਾ ਵਤੀਰਾ ਕਰੋ ਆਪਣਾ ਸਮਾਜ ਵਿੱਚ ਰਹਿ ਕੇ, ਆਪਣੇ ਗੁਰੂਆਂ ਦਾ ਨਾਮ ਰੋਸ਼ਨ ਕਰੋ। ਸਾਰੇ ਸਮਾਜ ਨੂੰ ਇਹ ਸੰਦੇਸ਼ ਹੈ, ਜੋ ਸਾਡੇ ਗੁਰੂ ਪੀਰਾਂ ਦਾ ਸੰਦੇਸ਼ ਹੈ ਜੀ, ਉਹੀ ਸਾਡਾ ਹੈ ਜੀ।
ਧੰਨ ਕਬੀਰ, ਜੈ ਕਬੀਰ। ਮੈਂ ਨਰੇਸ਼ ਕੁਮਾਰ, ਪ੍ਰਧਾਨ ਮੰਦਰ ਕਮੇਟੀ ਧਰਮਪੁਰਾ ਮਹੱਲਾ ਕਾਦੀਆਂ। ਸਤਿਗੁਰੂ ਕਬੀਰ ਸਾਹਿਬ ਦੇ ਪ੍ਰਕਾਸ਼ ਦਿਨ ਤੇ ਸ਼ੋਭਾ ਯਾਤਰਾ ਇਸ ਭਗਤਪੁਰ ਪਿੰਡ ਤੋਂ ਹੁੰਦੀ ਹੋਈ ਰੱਬ ਵਾਲਾ ਪਿੰਡ ਕੈਂਪ, ਡੀਏਵੀ ਸਕੂਲ, ਧਰਮਪੁਰਾ ਮਹੱਲਾ ਕਾਦੀਆਂ ਤੋਂ ਸਾਰੇ ਸ਼ਹਿਰ ਤੋਂ ਹੁੰਦੀ ਹੋਈ, ਪਰਿਕਰਮਾ ਕਰਦੀ ਹੋਈ ਸਮਾਪਤੀ ਜਿਹੜੀ ਭਗਤਪੁਰੇ ਪਿੰਡ 'ਚ ਹੋਏਗੀ। ਕੱਲ੍ਹ 11 ਤਰੀਕ ਨੂੰ ਪ੍ਰਕਾਸ਼ ਉਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਆਪਣੇ ਮੰਦਰ, ਸਾਰੇ ਹਿੰਦੁਸਤਾਨ 'ਚ, ਸਾਰੇ ਪੰਜਾਬ 'ਚ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਜੈ ਕਬੀਰ, ਧੰਨ ਕਬੀਰ। ਨੌਜਵਾਨ ਪੀੜ੍ਹੀ ਨੂੰ ਇਹੋ ਜਾਣਾ ਚਾਹੀਦਾ ਕਿ ਆਪਣੇ ਗੁਰੂ ਮਹਾਰਾਜ ਨੂੰ ਚਰਨਾਂ, ਜੋ ਵੀ ਉਹਨਾਂ ਦੇ ਸੁਪਨੇ ਉਹਨਾਂ ਨੂੰ ਸਾਕਾਰ ਕਰਕੇ ਉਹਨਾਂ ਦੀਆਂ ਲੀਹਾਂ ਤੇ ਚੱਲਣਾ ਚਾਹੀਦਾ, ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣੇ ਗੁਰੂ ਮਹਾਰਾਜ ਦਾ ਹਰ ਇੱਕ ਨੂੰ ਜਨਮ ਦਿਹਾੜਾ ਬਹੁਤ ਖੁਸ਼ੀਆਂ ਨਾਲ, ਬਹੁਤ ਉਤਸ਼ਾਹ ਨਾਲ ਮਨਾਉਣਾ ਚਾਹੀਦਾ।
ਮੈਂ ਕਾਮਰੇਡ ਗੁਰਮੇਜ ਸਿੰਘ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਬੋਲ ਰਿਹਾ। ਅੱਜ ਭਗਤ ਕਬੀਰ ਜੀ ਜਿਨ੍ਹਾਂ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਮੈਂ ਸਾਰੇ ਸ਼ਹਿਰ ਦੀ ਸੰਗਤ ਨੂੰ ਅਪੀਲ ਕਰਦਾ ਕਿ ਇਹਦੇ ਚ ਹੁੰਮ ਹੁਮਾ ਕੇ ਸ਼ਾਮਲ ਹੋ ਔਰ ਉਹਨਾਂ ਮਹਾਨ ਪੁਰਖਿਆਂ ਨੂੰ ਯਾਦ ਕੀਤਾ ਜਾਵੇ ਅਤੇ ਉਹਨਾਂ ਨੇ ਜਿਹੜੀਆਂ ਪੈੜਾਂ ਪਾਈਆਂ ਸਮਾਜ ਵਿੱਚ, ਉਸ ਦੌਰ ਵਿੱਚ ਜਦੋਂ ਉਹ ਇੱਥੇ ਮੰਦਰਾਂ ਵਿੱਚ ਕਿਸੇ ਨੂੰ ਵੜਨ ਨਹੀਂ ਦਿੱਤਾ ਜਾਂਦਾ, ਜਦੋਂ ਸਾਡੇ ਖਾਸ ਕਰਕੇ ਜਿਹੜਾ ਪਛੜਿਆ ਵਰਗ ਆ, ਜਿਹਨੂੰ ਆਪਾਂ ਦਲਿਤ ਸਮਾਜ ਕਹਿੰਦੇ ਸੀ, ਤੇ ਅੱਜ ਉਹਨਾਂ ਨੂੰ ਯਾਦ ਕਰਕੇ ਆਪਾਂ ਉਹਨਾਂ ਦੇ ਪਾਏ ਹੋਏ ਜਿਹੜੇ ਪੂਰਨੇ ਆ ਤੇ ਉਹ ਜਿਹੜੇ ਮੰਦਰਾਂ 'ਚ ਨਹੀਂ ਸੀ ਵੜਨ ਦਿੰਦੇ, ਅੱਜ ਉਹ ਬੜੀ ਬਾਖੂਬੀ ਉਹਨਾਂ ਦੀ ਯਾਦ ਵਿੱਚ ਮੰਦਰ ਬਣਾ ਕੇ ਖੁਸ਼ੀਆਂ ਮਹਿਸੂਸ ਕਰਦੇ ਆ ਔਰ ਉਹਨਾਂ ਨੇ ਜਿਹੜਾ ਸਮਾਜ ਵਿੱਚ ਜਿਹੜੀਆਂ ਪੈੜਾਂ ਪਾਈਆਂ ਸੀ, ਅੱਜ ਉਹਨਾਂ ਨੂੰ ਯਾਦ ਕਰਕੇ ਅਸੀਂ ਬਹੁਤ ਵਡਭਾਗੀ ਹੁੰਦੇ ਹਾਂ। ਮੈਂ ਇਹਨਾਂ ਲਫ਼ਜ਼ਾਂ ਨਾਲ ਹੀ ਖਿਮਾ ਦਾ ਵੀ ਜਾਚਕ ਹਾਂ ਔਰ ਸੰਗਤ ਨੂੰ ਅਪੀਲ ਵੀ ਕਰਦਾ ਤੇ ਹੁੰਮ ਹੁਮਾ ਕੇ ਇਸ ਉਹਨਾਂ ਭਗਤਾਂ ਦੀ ਨੂੰ ਯਾਦ ਕਰਨ ਵਾਸਤੇ ਅੱਜ ਸ਼ੋਭਾ ਯਾਤਰਾ ਜਿਹੜੀ ਆ ਉਹ ਆ ਰਹੀ ਆ, ਉਹਦੇ ਵਿੱਚ ਸ਼ਾਮਲ ਹੋ ਕੇ ਆਪਾਂ ਉਹਨਾਂ ਦਾ ਮਾਣ ਸਤਿਕਾਰ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।